ਜੈ ਹਿੰਦ ਸਾਥੀਓ, ਮੈਂ ਤੁਹਾਡਾ ਆਪਣਾ ਐਂਕਰ ਚੇਤਨ ਸ਼ਰਮਾ ਤੇ ਅੱਜ ਅਸੀਂ ਪਹੁੰਚ ਚੁੱਕੇ ਹਾਂ ਬਟਾਲਾ ਦੇ ਸੀਆਈਏ ਸਟਾਫ ਆਫਿਸ 'ਚ। ਜੀ ਹਾਂ, ਇਸ ਦਫ਼ਤਰ ਵਿੱਚ ਅੱਜ ਸਰਬੱਤ ਦੇ ਭਲੇ ਲਈ ਜਿਹੜਾ ਅਰਦਾਸ ਕੀਤੀ ਗਈ ਹੈ, ਉਹ ਸ੍ਰੀ ਸੁਖਮਨੀ ਸਾਹਿਬ ਦਾ ਪਾਠ ਵੀ ਇੱਥੇ ਰਖਾਇਆ ਗਿਆ ਵਾ। ਉਹ ਸਮੂਹ ਸਟਾਫ ਜਿਹੜਾ ਵਾ ਇੱਥੇ ਨਤਮਸਤਕ ਹੋਇਆ ਵਾ। ਸੋ ਆਓ ਤੁਹਾਨੂੰ ਦਿਖਾਉਂਦੇ ਤਾਜ਼ਾ ਝਲਕੀਆਂ।
ਤਿਉ ਤਿਉ ਰਹਿਣਾ ਤੇਰਾ ਦੀਆ ਕਾਹੇ, ਮਨ ਮਹਿ ਨਾਮਾ ਜਾਪ, ਮਨ ਮਹਿ ਨਾਮਾ ਜਾਪ, ਮਨ ਮਹਿ ਰਾਮ ਨਾਮਾ ਜਾਪ, ਰਾਮ ਨਾਮਾ ਜਾਪ। ਕਰ ਕਿਰਪਾ ਵਸੋ ਮੇਰੇ ਹਿਰਦੈ, ਹੋਏ ਸਹਾਈ ਆਪ। ਕਰ ਕਿਰਪਾ ਵਸੋ ਮੇਰੇ ਹਿਰਦੈ, ਹੋਏ ਸਹਾਈ ਆਪ। ਕਰ ਕਿਰਪਾ ਵਸੋ ਮੇਰੇ ਹਿਰਦੈ, ਹੋਏ ਸਹਾਈ ਆਪ। ਕਰ ਕਿਰਪਾ ਵਸੋ ਮੇਰੇ
ਤਾਂ ਕੱਲ ਨਵੇਂ ਸਾਲ ਦੀ ਸ਼ੁਰੂਆਤ ਹੋਈ ਹੈਗੀ ਹੈ ਤੇ ਇੱਥੇ C I A ਦੇ ਵਿੱਚ ਸਾਰਿਆਂ ਵੱਲੋਂ ਇਨੀਸ਼ੀਏਟਿਵ ਲਿਆ ਗਿਆ। ਇੰਚਾਰਜ C I A Sukhraj, ਸਾਡੇ ਐਸਪੀਡੀ ਸਾਹਿਬ ਹੈਗੇ ਨੇ, D S P security, D S P headquarter, D S P D, ਤੇ ਸਾਰਿਆਂ ਨੇ ਜਿਹੜਾ ਅ, ਆਪਣੇ ਬਟਾਲਾ ਦੀ ਸੁੱਖ ਸ਼ਾਂਤੀ ਵਾਸਤੇ ਤੇ ਜਿਹੜਾ ਬਟਾਲਾ ਪੁਲਿਸ ਜਿੱਦਾਂ ਕਿ ਪਿੱਛੇ ਵੀ ਵਧੀਆ ਕਾਰਜਕਾਰੀ ਕਰਦੀ ਰਹੀ ਹੈ, ਅੱਗੇ ਵੀ ਵਧੀਆ ਕਾਰਜਕਾਰੀ ਕਰਦੇ ਰਹੇ। ਤੇ ਇੱਥੇ ਅਸੀਂ ਸੁਖਮਨੀ ਸਾਹਿਬ ਦਾ ਪਾਠ ਰਖਵਾਇਆ ਹੈਗਾ ਤੇ ਤੁਸੀਂ ਦੇਖ ਰਹੇ ਹੋ ਸਾਰੇ ਜੀਓ ਸਾਹਿਬਾਨ, ਸਾਰੀ ਫੋਰਸ ਆਈ ਹੈ ਤੇ ਅਸੀਂ ਗੁਰੂ ਸਾਹਿਬ ਦੇ ਆਸ਼ੀਰਵਾਦ ਲਈ ਇੱਥੇ ਆਏ ਹੈਗੇ ਹਾਂ। ਤੇ ਅਸੀਂ ਇਹੀ ਕਾਮਨਾ ਕਰਦੇ ਹਾਂ ਕਿ ਅਗਲੇ ਸਾਲ ਵੀ ਜਿਹੜਾ ਹੈਗਾ ਅ, ਬਟਾਲਾ ਪੁਲਿਸ ਚੜ੍ਹਦੀ ਕਲਾ ਦੇ ਵਿੱਚ ਰਹੇ ਤੇ ਅਸੀਂ ਜਿਹੜੇ ਸਾਡੀ ਡਿਊਟੀ ਹੈਗੀ ਹੈ ਪ੍ਰੀਵੈਂਸ਼ਨ ਤੇ ਡਿਟੈਕਸ਼ਨ ਦੀ, ਉਹਦੇ ਵਿੱਚ ਵੀ ਅਸੀਂ ਕਾਮਯਾਬ ਹੋਈਏ।
ਅੱਜ ਅਸੀਂ ਸਾਰੇ ਸੀਆਈਏ ਸਟਾਫ ਬਟਾਲੇ ਇਕੱਠੇ ਹੋਏ ਆ ਜੀ ਔਰ ਪਰਮਾਤਮਾ ਦਾ ਓਟ ਆਸਰਾ ਲੈ ਕੇ, ਜਿੱਦਾਂ ਨਵਾਂ ਸਾਲ, ਜਿੱਦਾਂ ਸਾਡੇ ਕਲਚਰ 'ਤੇ ਹੈਗਾ ਕਿ ਕੋਈ ਵੀ ਕੰਮ ਸ਼ੁਰੂ ਕਰਨਾ, ਉਹ 'ਚ ਪਰਮਾਤਮਾ ਦਾ ਓਟ ਆਸਰਾ ਲੈ ਕੇ ਕੀਤਾ ਜਾਂਦਾ। ਔਰ ਇਸੇ ਲੜੀ ਦੇ ਵਿੱਚ ਨਵਾਂ ਸਾਲ ਸੀਆਈਏ ਸਟਾਫ ਵਾਸਤੇ ਔਰ ਪੁਲਿਸ ਜ਼ਿਲ੍ਹਾ ਬਟਾਲਾ ਔਰ ਸਾਰੇ ਹੀ ਬਟਾਲੇ ਵਾਸੀਆਂ ਵਾਸਤੇ ਕਿ ਚੜ੍ਹਦੇ ਕਲਾ 'ਚ ਰਹਿਣ, ਪੀਸਫੁਲ ਸਿਚੁਏਸ਼ਨ ਰਹੇ, ਉਹਦੇ ਵਾਸਤੇ ਅੱਜ ਅਸੀਂ ਪਰਮਾਤਮਾ ਦਾ ਓਟ ਆਸਰਾ ਲੈ ਕੇ ਸੁਖਮਨੀ ਸਾਹਿਬ ਦਾ ਪਾਠ ਅ, ਇੱਥੇ ਸੀਆਈਏ ਸਟਾਫ 'ਚ ਰੱਖਿਆ ਸੀ। ਔਰ ਇਹ ਸਾਰਾ ਕੁਝ ਜਿਹੜਾ ਹੈਗਾ ਅ, ਸਾਡੇ ਐਸਐਸਪੀ ਸਾਹਿਬ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਔਰ।
ਸੀਏ ਇੰਚਾਰਜ ਔਰ ਐਸਪੀਡੀ ਸਾਹਿਬ, ਡੀਐਸਪੀਡੀ ਸਾਹਿਬ ਉਹਨਾਂ ਦੇ ਰਹਿਨਮਾਈ ਹੇਠ ਕੀਤਾ, ਸੋ that ਕਿ ਇਹ ਮਾਹੌਲ ਜਿਹੜਾ ਬਹੁਤ ਹੀ ਪੀਸਫੁਲ ਸਿਚੁਏਸ਼ਨ ਰਹੇ, ਸਾਰਾ ਸਾਲ ਵਧੀਆ ਨਿਕਲੇ, ਸਾਡੀਆਂ ਅੱਛੀਆਂ ਰਿਕਵਰੀਜ਼ ਹੋਣ, ਡਿਟੈਕਸ਼ਨ ਵਰਕ ਸਾਡਾ ਵਧੀਆ ਹੋਵੇ। ਔਰ ਸੀਏ ਸਟਾਫ ਦੇ ਇੰਚਾਰਜ ਇੰਸਪੈਕਟਰ ਸੁਖਰਾਜ ਜੀ ਸਾਨੂੰ ਤੁਹਾਨੂੰ ਦੱਸਣਗੇ। ਇਹਨਾਂ ਨੇ ਬਹੁਤ ਮਿਹਨਤ ਕਰਕੇ ਜਿਹੜੀ ਆ ਬਟਾਲੇ ਦੀ ਜਿਹੜੀ ਹੈਗੀ ਆ ਸ਼ਾਖ, ਜਿਹੜੀ ਸਾਡੀ ਸਮੁੱਚੀ ਪੁਲਿਸ ਟੀਮ, ਜਿਹੜੀ ਵੀ ਵਿੱਚ ਐਸਐਚਓ ਸਾਹਿਬਾਨ, ਐਸਐਸਪੀ ਸਾਹਿਬ, ਡੀਐਸਪੀ ਸਾਹਿਬਾਨ, ਸਾਰਿਆਂ ਨੇ ਇਕੱਠੇ ਰਲ ਕੇ ਜਿਹੜਾ ਸ਼ੁਰੂ ਤੋਂ ਡਿਟੈਕਸ਼ਨ ਵਰਕ ਸਟਰੋਂਗ ਕੀਤਾ ਹੋਇਆ। ਔਰ ਇਹ ਸਿਹਰਾ ਜਿਹੜਾ ਸਾਡੇ ਸਾਰੀ ਟੀਮ ਨੂੰ ਜਾਂਦਾ ਹੈ, ਖਾਸ ਕਰਕੇ ਇੰਸਪੈਕਟਰ ਸਾਹਿਬ ਨੂੰ ਜਾਂਦਾ ਹੈ, ਸੁਖਰਾਜ ਜੀ ਸੀਏ ਇੰਚਾਰਜ। ਬਹੁਤ ਮਿਹਨਤ ਨਾਲ ਇਹਨਾਂ ਨੇ, ਇਹ ਮਿਹਨਤੀ ਨੇ ਔਰ ਇਹ ਸੁਭਾਅ 'ਚ ਵੀ ਬੜੇ ਅਹ, ਅਹ, ਵਧੀਆ ਅਫਸਰ ਨੇ। ਔਰ ਮੈਂ ਦੁਆ ਕਰਦਾ ਜੀ ਵੰਸ ਅਗੇਨ ਕਿ ਪਰਮਾਤਮਾ ਜਿਹੜਾ ਉਹ ਸਾਡੇ ਤੇ ਨਿਗਾਹ ਸਵਾਲੀ ਰੱਖੇ, ਸਾਡੇ ਸਿਰ ਤੇ ਓਟ ਆਸਰਾ ਰੱਖੇ, ਤਾਂ ਕਿ ਬਟਾਲਾ ਵਾ- ਵਾਸੀਆਂ ਵਾਸਤੇ, ਅ, ਬਟਾਲਾ ਪੁਲਿਸ ਵਾਸਤੇ ਜਿਹੜਾ ਚੰਗਾ ਸਾਲ ਨਿਕਲੇ ਜੀ। ਅ, ਇੰਸਪੈਕਟਰ ਸਾਹਿਬ, ਤੁਸੀਂ ਹੁਣ ਦੱਸੋ।
ਤੇ ਅਸੀਂ ਐਸਐਸਪੀ ਸਾਹਿਬ ਸਪੈਸ਼ਲੀ ਤੇ ਐਸਪੀਡੀ ਸਾਹਿਬ, ਡੀਐਸਪੀਡੀ ਸਾਹਿਬ ਤੇ ਸਾਰੇ ਬਟਾਲਾ ਦੇ ਆਫੀਸਰ, ਡੀਐਸਪੀ ਹੈੱਡਕੁਆਟਰ ਸਾਹਿਬ ਅੱਜ ਇੱਥੇ ਪੁੱਜੇ ਆ ਤੇ ਅ, ਜਿਨ੍ਹਾਂ ਨੇ ਪਰਮਾਤਮਾ ਦਾ ਓਟ ਆਸਰਾ ਲਿਆ ਆ ਤੇ ਤਾਂ ਕਿ ਅਸੀਂ ਜਿੰਨਾ ਵੀ ਫਿਊਚਰ ਦੇ ਵਿੱਚ ਉਹਨੂੰ ਕਰੀਏ, ਉਹ ਹਰ ਚੀਜ਼ ਦੇ ਵਿੱਚ ਸਾਨੂੰ ਸਕਸੈਸ ਮਿਲੇ ਤੇ ਜਿੰਨਾ ਵੀ ਬਟਾਲੇ ਦੇ ਵਿੱਚ ਕਦੀ ਵੀ ਕੋਈ ਕ੍ਰਾਈਮ ਹੋਵੇ ਤੇ ਪ੍ਰਮਾਤਮਾ ਸਾਨੂੰ ਬਲ ਬੁੱਧੀ ਬਖਸ਼ੇ ਕਿ ਜਿਹਦੇ ਨਾਲ ਅਸੀਂ ਉਹਨੂੰ ਡਿਟੈਕਟ ਕਰ ਸਕੀਏ ਤੇ ਕ੍ਰਿਮੀਨਲਸ ਨੂੰ ਉਹਨਾਂ ਦੇ ਟਿਕਾਣੇ ਤੇ ਪਹੁੰਚਾ ਸਕੀਏ। ਧੰਨਵਾਦ।
ਇਹ ਸੁਖਮਨੀ ਸਾਹਿਬ ਦਾ ਪਾਠ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਹ ਸ੍ਰੀ ਸੁਖਮਨੀ ਸਾਹਿਬ ਜੀ ਦੇ ਪਾਠ ਆਏ ਸਰਬੱਤ ਦੇ ਭਲੇ ਵਾਸਤੇ, ਸਾਰਿਆਂ ਦੀ ਚੜ੍ਹਦੀ ਕਲਾ ਵਾਸਤੇ ਸੁਖਮਨੀ ਸਾਹਿਬ ਜੀ ਦੇ ਪਾਠ ਤੋਂ ਉਪਰੰਤ ਗੁਰਬਾਣੀ ਦੇ ਕੀਰਤਨ ਚੱਲ ਰਹੇ ਨੇ। ਸੋ ਬੜਾ ਮਹਾਨ ਉਪਰਾਲਾ ਹੈ ਕਿ ਅਸੀਂ ਗੁਰੂ ਸਾਹਿਬ, ਜਿਨ੍ਹਾਂ ਨੇ ਸਾਡੇ ਤੇ ਮਹਾਨ ਪਰਉਪਕਾਰ ਕੀਤੇ, ਸਾਨੂੰ ਸਾਰਿਆਂ ਨੂੰ ਆਪਣੇ ਚਰਨਾਂ ਦੇ ਨਾਲ ਜੁੜਿਆ, ਉਹਨਾਂ ਦੇ ਸਤਿਕਾਰ ਵਾਸਤੇ ਸਾਰੇ ਪੁਲਿਸ ਮੈਂਬਰਾਂ ਵੱਲੋਂ, ਸੀਐਸਆਰ ਵੱਲੋਂ ਇਹ ਮਹਾਨ ਉਪਰਾਲਾ ਕੀਤਾ ਗਿਆ, ਜੋ ਕਿ ਕੀਰਤਨ ਤੋਂ ਬਾਅਦ ਅਰਦਾਸ ਬੇਨਤੀ ਸਰਬੱਤ ਦੇ ਭਲੇ ਵਾਸਤੇ ਹੋਵੇਗੀ। ਸਤਿਗੁਰ ਸੱਚੇ ਪਾਤਸ਼ਾਹ ਜੀ ਦਾ ਉਹ ਚੱਲਿਆ ਜਾਏਗਾ। ਸੋ ਮੈਂ ਅਰਦਾਸ ਕਰਦਾ ਕਿ ਪ੍ਰਮਾਤਮਾ ਸਾਰਿਆਂ ਦੀ ਚੜ੍ਹਦੀ ਕਲਾ ਕਰੇ, ਸਾਰਿਆਂ ਦੇ ਸਿਰ ਤੇ ਮਿਹਰਾਂ ਭਰਿਆ ਹੱਥ ਰੱਖੇ। ਜਿਨ੍ਹਾਂ ਵੀ ਮੈਂਬਰਾਂ ਨੇ ਇਹ ਉਪਰਾਲਾ ਕੀਤਾ, ਉਹਨਾਂ ਦਾ ਤਹਿ ਦਿਲ ਤੋਂ ਖਾਸ ਗੁਜ਼ਾਰ ਹੈ ਜੀ।